पता रहे जब देखेंगे तब मारेंगे।
मैं कहा लगते
एक वीडियो बना के वीडियो वायरल करो। मारो एक कमीने के, मारो सब लोग मिलके।
एक मिनट भैया, हमारी माँ बहन नहीं है।
अरे उनके नहीं है, नहीं है तब है।
अरे है यार,
नहीं है तब है।
नहीं, तुम्हारी गलती है, गलती है।
शक्ल से कितना शरीफ, कितने बढ़िया लगे, कितना शरीफ लगे।
अरे कहाँ गया है रावा?
सॉरी, औरत कहाँ है?
ਬਾਈਕ ਸਵਾਰ ਇਸ ਵਿਅਕਤੀ ਨੇ ਸੜਕ ਤੇ ਪੈਦਲ ਜਾ ਰਹੀ ਕੁੜੀ ਦੇ ਨਾਲ ਗਲਤ ਢੰਗ ਨਾਲ ਗਲਤ ਹਰਕਤ ਕੀਤੀ ਹੈ, ਜਿਸ ਦੇ ਚੱਲਦਿਆਂ ਇਹ ਸ਼ਖਸ ਉਸ ਨੂੰ ਗਲਤ ਤਰੀਕੇ ਦੇ ਨਾਲ ਛੂਹ ਕੇ ਦੁਰਵਿਹਾਰ ਕਰਦਾ ਹੈ ਤੇ ਇਹ ਤਸਵੀਰਾਂ ਉੱਥੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਬਾਅਦ ਦੇ ਵਿੱਚ ਕੁੜੀ ਨੇ ਆਪਣੇ ਪਰਿਵਾਰ ਦੇ ਨਾਲ ਰਲ ਕੇ ਇਸ ਬੰਦੇ ਦੀ ਪਛਾਣ ਕਰ ਲਈ ਤੇ ਸਥਾਨਕ ਲੋਕਾਂ ਨੇ ਉਸ ਨੂੰ ਫੜ ਲਿਆ ਤੇ ਇਸ ਦੀ ਜਨਤਕ ਤੌਰ ਤੇ ਕੁੱਟਮਾਰ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਾਈਕ ਸਵਾਰ ਜੋ ਕਿ ਇਸ ਲੜਕੀ ਨੂੰ ਗਲਤ ਢੰਗ ਦੇ ਨਾਲ ਛੂਹ ਕੇ ਲੰਘਿਆ ਸੀ, ਪਰ ਇਸ ਦੀ ਬਦਕਿਸਮਤੀ ਇਹ ਸੀ ਕਿ ਇਸ ਦੀ ਇਹ ਘਿਣਾਉਣੀ ਕਰਤੂਤ ਉੱਥੇ ਲੱਗੇ ਕੈਮਰਿਆਂ 'ਚ ਕੈਦ ਹੋ ਜਾਂਦੀ ਹੈ। ਵਾਰਾਣਸੀ ਦੀਆਂ ਤਸਵੀਰਾਂ, ਜਿੱਥੇ ਫਿਰ ਵੇਖੋ ਮਹਿਲਾ ਦੇ ਵੱਲੋਂ ਕਿਵੇਂ ਇਸ ਦੀ ਛਿੱਤਰ ਪਰੇਡ ਵੀ ਕੀਤੀ ਗਈ। ਆਪਣੇ ਪਰਿਵਾਰ ਦੇ ਨਾਲ ਇਸ ਦੇ ਵੱਲੋਂ ਇਸ ਬੰਦੇ ਦੀ ਭਾਲ ਕਰ ਲਈ ਜਾਂਦੀ ਹੈ ਤੇ ਸਥਾਨਕ ਲੋਕਾਂ ਵੱਲੋਂ ਵੀ ਇਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ, ਕਿਉਂਕਿ ਇਹ ਜਿਹੜਾ ਸ਼ਖਸ ਹੈ ਇਸ ਦੇ ਵੱਲੋਂ ਅਜਿਹੀ ਘਿਣਾਉਣੀ ਹਰਕਤ ਕੀਤੀ ਗਈ ਹੈ, ਰਾਹ ਜਾਂਦੀ ਕੁੜੀ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ।
पता रहे जब देखेंगे तब मारेंगे। मैं कहा लगते एक वीडियो बना के वीडियो वायरल करो।
कैसे कर दी तुम्हारे?
मारो एक कमीने के, मारो सब लोग मिलके।
एक मिनट भैया, हमारी माँ बहन नहीं है।
अरे उनके नहीं है, नहीं है तब है।
अरे है यार,
नहीं, तुम्हारी गलती है,
आप।
गलती है।
शक्ल से कितना शरीफ, कितने बढ़िया लगे, कितना शरीफ लगे।
अरे कहाँ गया है रावा?
सॉरी, औरत कहाँ है?
पता रहे जब देखेंगे तब मारेंगे।
मैं कहा लगते कैसे कर दी तुम्हारे?
एक वीडियो बना के वीडियो वायरल करो। मारो एक कमीने के, मारो सब लोग मिलके।
एक मिनट भैया, हमारी माँ बहन नहीं है।
अरे उनके नहीं है, नहीं है तब है।
अरे है यार,
नहीं, तुम्हारी गलती है,
आप।
गलती है।
शक्ल से कितना शरीफ, कितने बढ़िया लगे, कितना शरीफ लगे।
अरे कहाँ गया है रावा?
सॉरी, औरत कहाँ है?
ਬਾਈਕ ਸਵਾਰ ਇਸ ਵਿਅਕਤੀ ਨੇ ਸੜਕ ਤੇ ਪੈਦਲ ਜਾ ਰਹੀ ਕੁੜੀ ਦੇ ਨਾਲ ਗਲਤ ਢੰਗ ਨਾਲ ਗਲਤ ਹਰਕਤ ਕੀਤੀ ਹੈ, ਜਿਸ ਦੇ ਚੱਲਦਿਆਂ ਇਹ ਸ਼ਖਸ ਉਸ ਨੂੰ ਗਲਤ ਤਰੀਕੇ ਦੇ ਨਾਲ ਛੂਹ ਕੇ ਦੁਰਵਿਹਾਰ ਕਰਦਾ ਹੈ ਤੇ ਇਹ ਤਸਵੀਰਾਂ ਉੱਥੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਬਾਅਦ ਦੇ ਵਿੱਚ ਕੁੜੀ ਨੇ ਆਪਣੇ ਪਰਿਵਾਰ ਦੇ ਨਾਲ ਰਲ ਕੇ ਇਸ ਬੰਦੇ ਦੀ ਪਛਾਣ ਕਰ ਲਈ ਤੇ ਸਥਾਨਕ ਲੋਕਾਂ ਨੇ ਉਸ ਨੂੰ ਫੜ ਲਿਆ ਤੇ ਇਸ ਦੀ ਜਨਤਕ ਤੌਰ ਤੇ ਕੁੱਟਮਾਰ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਾਈਕ ਸਵਾਰ ਜੋ ਕਿ ਇਸ ਲੜਕੀ ਨੂੰ ਗਲਤ ਢੰਗ ਦੇ ਨਾਲ ਛੂਹ ਕੇ ਲੰਘਿਆ ਸੀ, ਪਰ ਇਸ ਦੀ ਬਦਕਿਸਮਤੀ ਇਹ ਸੀ ਕਿ ਇਸ ਦੀ ਇਹ ਘਿਣਾਉਣੀ ਕਰਤੂਤ ਉੱਥੇ ਲੱਗੇ ਕੈਮਰਿਆਂ 'ਚ ਕੈਦ ਹੋ ਜਾਂਦੀ ਹੈ। ਵਾਰਾਣਸੀ ਦੀਆਂ ਤਸਵੀਰਾਂ, ਜਿੱਥੇ ਫਿਰ ਵੇਖੋ ਮਹਿਲਾ ਦੇ ਵੱਲੋਂ ਕਿਵੇਂ ਇਸ ਦੀ ਛਿੱਤਰ ਪਰੇਡ ਵੀ ਕੀਤੀ ਗਈ। ਆਪਣੇ ਪਰਿਵਾਰ ਦੇ ਨਾਲ ਇਸ ਦੇ ਵੱਲੋਂ ਇਸ ਬੰਦੇ ਦੀ ਭਾਲ ਕਰ ਲਈ ਜਾਂਦੀ ਹੈ ਤੇ ਸਥਾਨਕ ਲੋਕਾਂ ਵੱਲੋਂ ਵੀ ਇਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ, ਕਿਉਂਕਿ ਇਹ ਜਿਹੜਾ ਸ਼ਖਸ ਹੈ ਇਸ ਦੇ ਵੱਲੋਂ ਅਜਿਹੀ ਘਿਣਾਉਣੀ ਹਰਕਤ ਕੀਤੀ ਗਈ ਹੈ, ਰਾਹ ਜਾਂਦੀ ਕੁੜੀ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ।
पता रहे जब देखेंगे तब मारेंगे। मैं कहा लगते हैं।
कैसे कर दी तुम्हारे?
एक वीडियो बनाए तो वीडियो वायरल करो। मारो एक कमीने मारो सब लोग मिलके।
भैया, हमारी माँ बहन नहीं है।
अरे उनके नहीं है, नहीं है तब है।
अरे है यार,
तब है।
तुम्हारी गलती है।
न्याय आप।
शक्ल से कितना शरीफ, कितने बढ़िया लगे, कितना शरीफ लगे।
अरे कहाँ दिया है रावा?
बढ़िया लगे।
सॉरी, औरत कहाँ है?
पता रहे तुम जब देखेंगे तब मारेंगे। मैं कहा लगते हैं।
कैसे कर दी तुम्हारे?
एक वीडियो बनाए तो वीडियो वायरल करो। मारो एक कमीने मारो सब लोग मिलके।
भैया, हमारी माँ बहन नहीं है।
अरे उनके नहीं है, नहीं है तब है।
अरे है यार,
तब है।
तुम्हारी गलती है।
न्याय आप।
शक्ल से कितना शरीफ, कितने बढ़िया लगे, कितना शरीफ लगे।
अरे कहाँ दिया है रावा?
बढ़िया लगे।
सॉरी, औरत कहाँ है?
ਬਾਈਕ ਸਵਾਰ ਇਸ ਵਿਅਕਤੀ ਨੇ ਸੜਕ ਤੇ ਪੈਦਲ ਜਾ ਰਹੀ ਕੁੜੀ ਦੇ ਨਾਲ ਗਲਤ ਢੰਗ ਨਾਲ ਗਲਤ ਹਰਕਤ ਕੀਤੀ ਹੈ, ਜਿਸ ਦੇ ਚੱਲਦਿਆਂ ਇਹ ਸ਼ਖਸ ਉਸ ਨੂੰ ਗਲਤ ਤਰੀਕੇ ਦੇ ਨਾਲ ਛੂਹ ਕੇ ਦੁਰਵਿਹਾਰ ਕਰਦਾ ਹੈ ਤੇ ਇਹ ਤਸਵੀਰਾਂ ਉੱਥੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਬਾਅਦ ਦੇ ਵਿੱਚ ਕੁੜੀ ਨੇ ਆਪਣੇ ਪਰਿਵਾਰ ਦੇ ਨਾਲ ਰਲ ਕੇ ਇਸ ਬੰਦੇ ਦੀ ਪਛਾਣ ਕਰ ਲਈ ਤੇ ਸਥਾਨਕ ਲੋਕਾਂ ਨੇ ਉਸ ਨੂੰ ਫੜ ਲਿਆ ਤੇ ਇਸ ਦੀ ਜਨਤਕ ਤੌਰ ਤੇ ਕੁੱਟਮਾਰ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਾਈਕ ਸਵਾਰ ਜੋ ਕਿ ਇਸ ਲੜਕੀ ਨੂੰ ਗਲਤ ਢੰਗ ਦੇ ਨਾਲ ਛੂਹ ਕੇ ਲੰਘਿਆ ਸੀ, ਪਰ ਇਸ ਦੀ ਬਦਕਿਸਮਤੀ ਇਹ ਸੀ ਕਿ ਇਸ ਦੀ ਇਹ ਘਿਣਾਉਣੀ ਕਰਤੂਤ ਉੱਥੇ ਲੱਗੇ ਕੈਮਰਿਆਂ 'ਚ ਕੈਦ ਹੋ ਜਾਂਦੀ ਹੈ। ਵਾਰਾਣਸੀ ਦੀਆਂ ਤਸਵੀਰਾਂ, ਜਿੱਥੇ ਫਿਰ ਵੇਖੋ ਮਹਿਲਾ ਦੇ ਵੱਲੋਂ ਕਿਵੇਂ ਇਸ ਦੀ ਛਿੱਤਰ ਪਰੇਡ ਵੀ ਕੀਤੀ ਗਈ। ਆਪਣੇ ਪਰਿਵਾਰ ਦੇ ਨਾਲ ਇਸ ਦੇ ਵੱਲੋਂ ਇਸ ਬੰਦੇ ਦੀ ਭਾਲ ਕਰ ਲਈ ਜਾਂਦੀ ਹੈ ਤੇ ਸਥਾਨਕ ਲੋਕਾਂ ਵੱਲੋਂ ਵੀ ਇਸ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ, ਕਿਉਂਕਿ ਇਹ ਜਿਹੜਾ ਸ਼ਖਸ ਹੈ ਇਸ ਦੇ ਵੱਲੋਂ ਅਜਿਹੀ ਘਿਣਾਉਣੀ ਹਰਕਤ ਕੀਤੀ ਗਈ ਹੈ, ਰਾਹ ਜਾਂਦੀ ਕੁੜੀ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ।
पता रहे तुम जब देखेंगे तब मारेंगे। मैं कहा लगते हैं।
कैसे कर दी तुम्हारे?
एक वीडियो बनाए तो वीडियो वायरल करो। मारो एक कमीने मारो सब लोग मिलके।
भैया, हमारी माँ बहन नहीं है।
अरे उनके नहीं है, नहीं है तब है।
अरे है यार,
तब है।
तुम्हारी गलती है।
न्याय आप।
शक्ल से कितना शरीफ, कितने बढ़िया लगे, कितना शरीफ लगे।
अरे कहाँ दिया है रावा?
बढ़िया लगे।
सॉरी, औरत कहाँ है?